ਸਵਾਗਤ ਆ ਦੋਸਤੋ ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ 97802 05213, 97802 05213। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਹੈ। ਜ਼ਿਆਦਾ ਜਾਣਕਾਰੀ ਤੁਹਾਨੂੰ ਬਾਈ ਦਿੰਦਾ। ਆਜੋ ਬਾਈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ।
ਨਾਮ ਗੁਰਪ੍ਰਕਾਸ਼ ਸਿੰਘ, ਪਿੰਡ ਮਾੜੀ ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ 95018 15648।
ਦੁਬਾਰਾ ਫੇਰ ਬੋਲ ਦਿਓ।
95018 15648।
ਠੀਕ ਆ, ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿੱਤਾ ਜਾਵੇਗਾ। ਆਜੋ ਤੁਹਾਨੂੰ ਜਾਣਕਾਰੀ ਦੱਸਦੇ ਆ। ਇੱਕ ਨੰਬਰ ਵੈੜ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜੇ ਸੂਏ ਆ। ਇਹਦੇ ਥੱਲੇ ਦੁੱਧ 10 ਕਿੱਲੋ ਸੀਗਾ। ਆਪਣੇ ਘਰੇ ਆਈ ਨੂੰ 2 ਦਿਨ ਹੋ ਗਏ ਨੇ, ਜੀ ਨਹੀਂ ਲਾਇਆ ਯਾਨੀ ਕਿ ਖੁੱਲ ਕੇ। ਹੁਣ ਇਹਦੇ ਥੱਲੇ 8 ਕਿੱਲੋ ਦੁੱਧ, ਭਲਾ ਕੋਈ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਲੈ ਜਾਵੇ। ਥਣਾਂ ਥੁਣਾ ਦੀ ਓਕੇ ਆ, ਜਮਾਂ ਸਾਫ ਆ। ਊਂ ਵੀ ਠੰਡੀ ਸੀਗਾ, ਭਲਾ ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂਗਾ।
ਠੀਕ ਆ, ਗੱਬਣ ਵੀ ਆ?
ਨਹੀਂ, ਗੱਭਣ ਨਹੀਂ ਜੀ ਬਾਈ।
ਅੱਛਾ,
ਐਵੇਂ ਆਪਾਂ ਕਹੀਏ 10 ਦਿਨ 20 ਦਿਨ ਹੋ ਗਏ ਟੀਕਾ ਭਰਾਏ ਨੂੰ, ਤੇ ਉਹ ਨਹੀਂ ਗਾ।
ਠੀਕ ਆ। ਇੱਕ ਨੰਬਰ ਵੈੜ ਦੋਸਤੋ ਦੇਖ ਸਕਦੇ ਹੋ, ਦੂਜਾ ਸੂਆ ਏ। ਬਾਈ ਦੱਸਦਾ ਵੀ 10 ਕਿੱਲੋ ਦੁੱਧ ਤਿਆਰ ਸੀ, ਘਰੇ ਆ ਕੇ ਓਪਰਾ ਥੋੜਾ ਜਿਹਾ ਮਨਾਉਂਦੀ ਆ, ਤਾਂ ਕਰਕੇ ਦੁੱਧ ਥੋੜਾ ਜਿਹਾ ਘੱਟ ਆ। ਦੇਖ ਸਕਦੇ ਹੋ ਥਣ ਬਹੁਤ ਸੋਹਣਾ ਲੱਗਿਆ ਹੋਇਆ, ਹੱਥੀਂ ਚਵਾਈ ਵਾਲਾ, ਨਰਮ ਆ, ਠੰਡੀ ਸੀਲ ਆ। ਬੜੀ ਤੋਰ ਕੇ ਵਿਖਾ ਦਈਏ ਬਾਈ। ਦੂਜਾ ਸੂਆ ਸੂਈ ਹੋਈ ਵੈੜ ਦੇਖ ਸਕਦੇ ਹੋ, ਬਲੈਕ ਕਲਰ ਚ HF ਵੈੜ। ਮੋੜ ਲਿਓ ਬਾਈ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। 2 ਨੰਬਰ ਵੈੜ, ਦੂਜਾ ਸੂਆ ਸੂਈ ਵੀ। ਬੰਦ ਹੋ ਬਈ। ਮੁੱਲ ਕੀ ਰੱਖਿਆ ਬਈ ਇਹਦਾ?
ਇਹਦਾ ਲੈਣ ਦੇਣ ਬਾਈ 19,000 ਦੀ ਦੇ ਦਿਆਂਗੇ।
ਠੀਕ ਆ ਬਾਈ, ਬਾਈ ਨੇ ਇਹਦਾ ਮੁੱਲ ਰੱਖਿਆ 19,000 ਰੁਪਈਆ। ਇੱਕ ਨੰਬਰ ਵੈੜ, ਮੂੰਹ ਮੱਥਾ ਦੇਖ ਸਕਦੇ ਹੋ, ਸੁਨੱਖੀ ਵੈੜ। 2 ਨੰਬਰ ਬਾਰੇ ਦੱਸੀ ਬਈ, ਕੀ ਜਾਣਕਾਰੀ ਹੈ 2 ਨੰਬਰ ਵੈੜ ਦੀ?
2 ਨੰਬਰ ਬਾਈ, ਇਹਦੇ ਥੱਲੇ 7 ਕਿੱਲੋ ਦੁੱਧ ਆ, ਯਾਨੀ ਕਿ ਕੋਈ 6 ਮੰਨ ਕੇ ਲੈ ਜਾ ਆਪਦਾ, ਭਲਾ ਦੋ ਡੰਗ ਤਿੰਨ ਡੰਗ ਚੋ ਕੇ ਤੋਲ ਲੈ ਕੰਡੇ ਤੇ।
ਠੀਕ ਆ ਬਈ,
ਤੇ ਇਹਦਾ ਬਹਿਣੀ ਵਾਲਾ ਇੱਕ ਥਣ ਆ ਜਿਹੜਾ ਮਗਰਲਾ, ਉਹ ਘੱਟ ਆ, ਅੱਧਾ ਏ।
ਠੀਕ ਆ।
ਆਪਾਂ ਦੱਸ ਕੇ ਦੇਣੀ ਉਹ ਵੇਖਣ ਨੂੰ ਭਲਾ ਕਿਸੇ ਨੂੰ ਪਤਾ ਲੱਗੇ ਨਾ ਲੱਗੇ, ਕਈ ਵਾਰੀ ਕੋਈ ਉਹੋ ਜਿਹਾ ਵੀਰ ਭਰਾ ਆ ਜਾਂਦਾ, ਯਾਨੀ ਕਿ ਆਪਾਂ ਦੱਸ ਕੇ ਦੇਣੀ ਆ।
ਅੱਧਾ ਏ।
ਬਹਿਣੀ ਵਾਲਾ ਇਧਰਲਾ ਇੱਕ ਥਣ ਅੱਧਾ ਏ, ਤੇ ਇੱਕ ਇਹਦਾ ਇਧਰਲਾ ਨਹੁੰ ਮਾਰਦਾ ਹੂੰ, ਡੰਗ ਨੂੰ ਕੋਈ ਨਹੀਂ ਮਾਰਦੀ, ਨਹੁੰ ਵਧਿਆ ਵਾ ਜ਼ਰੂਰ।
ਅੱਛਾ, ਦਿਖਾ ਦਿੰਦੇ ਆ ਦੋਸਤੋ, ਦੇਖ ਸਕਦੇ ਨਹੁੰ ਵਧਿਆ ਵਾ, ਬਹਿਣੀ ਵਾਲਾ ਮਗਰਲਾ ਥਣ।
ਹਾਂ, ਆ ਜਿਹੜਾ ਆਹ ਮਗਰਲਾ ਥਣ ਆ ਇਹ ਘੱਟ ਆ।
ਠੀਕ ਆ ਦੋਸਤੋ, ਦੇਖ ਸਕਦੇ ਹੋ ਬਹਿਣੀ ਵਾਲਾ ਮਗਰਲਾ ਥਣ।
ਦੁੱਧ ਹੈਗਾ, ਯਾਨੀ ਕਿ ਇਹ ਚ ਜੇ ਦੂਜੇ ਦੇ ਕਿੱਲੋ ਆਉਂਦਾ, ਇਹ ਚ ਅੱਧਾ ਕਿੱਲੋ ਤੋਂ ਜ਼ਿਆਦਾ ਆਉਂਦਾ, ਆਪਾਂ ਅੱਧਾ ਕਿੱਲੋ ਹੀ ਕਹਿ ਕੇ ਦੇਣਾ।
ਠੀਕ। ਅੱਛਾ, ਦੁੱਧ ਹੈਗਾ ਪਰ ਥਣ ਥੋੜਾ ਜਿਹਾ ਘੱਟ ਆ। ਨਹੁੰ ਦੇਖ ਸਕਦੇ ਹੋ ਤੁਸੀਂ, ਤੋਰ ਕੇ ਵਿਖਾ ਦਈਏ ਬਈ।
ਕਿੰਨਵਾਂ ਸੂਆ ਦੱਸੀ ਬਾਈ ਇਹ?
ਇਹ ਦੂਜੇ ਸੂਏ ਹੀ ਆ ਬਾਕੀ।
ਦੂਜਾ ਸੂਆ।
ਨਹੁੰ ਨੂੰ ਬਾਹਲਾ ਵਧਿਆ ਵਾ, ਉਦਾਂ ਤੋਰੇ ਤਾਰੇ ਦੀ ਜਮਾਂ ਸਾਰੀ ਓਕੇ ਆ ਸਾਰੇ ਪਾਸੋਂ।
ਠੀਕ ਆ, ਦੇਖ ਸਕਦੇ ਹੋ ਦੋਸਤੋ, ਦੂਜਾ ਸੂਆ ਸੂਈ ਹੋਈ ਆ। ਬਾਈ ਦੱਸਦਾ ਵੀ 7 ਕਿਲੋ ਵਾਂਗੂ ਦੁੱਧ ਹੈਗਾ, ਪਰ ਆਪਾਂ 6 ਕਿਲੋ ਹੀ ਮੰਨ ਕੇ ਦੇਣਾ। ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਈ ਕਹਿੰਦਾ ਜਿਹੜੀ ਸਾਫ਼ ਗੱਲ ਹੈਗੀ, ਇੱਕ ਮਗਰਲੇ ਪਾਸੇ ਵਾਲਾ ਬਹਿਣੇ ਵਾਲਾ ਥਣ ਥੋੜਾ ਜਿਹਾ ਘੱਟ ਆ, ਦੁੱਧ ਆਉਂਦਾ ਹੈਗਾ। ਨਹੁੰ ਵੀ ਵਧਿਆ ਹੋਇਆ ਦੱਸਦਾ ਬਾਈ। ਦੇਖ ਸਕਦੇ ਹੋ ਕੁਆਲਿਟੀ, 2 ਨੰਬਰ ਵੈੜ ਤੁਹਾਡੇ ਸਾਹਮਣੇ ਆ।
ਊਂ ਠੰਡੀ ਸੀਲ ਹੈ ਵੀ, ਜਿਵੇਂ ਮਰਜ਼ੀ ਚੋਲਾ ਨਿਆਣਾ ਪਾ ਨਾ ਪਿਆ, ਕੋਈ ਚੱਕਰ ਹੀ ਨਹੀਂ ਹੈ।
ਠੰਡੀ ਸੀਲ ਆ, ਬਾਈ ਦੇ ਦੱਸਣ ਦੇ ਮੁਤਾਬਕ ਬਿਨਾਂ ਨਿਆਣੇ ਤੋਂ ਮਿਣ ਪੈਂਦੀ ਆ। ਥਣ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਥਣਾਂ ਦੀ ਕੁਆਲਿਟੀ। ਇਹਦਾ ਮੁੱਲ ਕੀ ਰੱਖਿਆ ਬਾਈ?
ਇਹ ਬਾਈ 10000 ਦੀ ਦੇ ਦਿਆਂਗੇ।
ਅੱਛਾ, 10,000। ਬਾਈ ਨੇ ਇਹਦਾ ਮੁੱਲ 2 ਨੰਬਰ ਵੈੜ 10,000 ਰੁਪਏ ਰੱਖਿਆ ਹੋਇਆ। ਦੇਖ ਸਕਦੇ ਹੋ, ਮੂੰਹ ਮੱਥਾ ਤੁਹਾਡੇ ਸਾਹਮਣੇ ਆ। ਅੱਜ ਦੀ ਵੀਡੀਓ ਵਿੱਚ ਬਾਈ ਦੇ ਦੋ ਨਗ ਸੇਲ ਆ। ਜ਼ਿਆਦਾ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੁੱਲ ਕੋਈ ਫਿਕਸ ਨਹੀਂ ਹੋਊਗਾ, ਤੁਹਾਡਾ ਮਾਣ ਤਾਣ ਹੋਊਗਾ। ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਦੋਸਤੋ।